ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ, ਸੋ ਕਈ ਇੱਥੇ ਕਮੈਂਟ ਵੀ ਆਏ ਹੋਏ ਆ ਜਿਨ੍ਹਾਂ ਨੇ ਲਿਖਿਆ ਹੈ ਕਿ ਪਹਿਲਾਂ ਪੀਰਾਂ ਦੇ ਦਰਸ਼ਨ ਵੀ ਹੁੰਦੇ ਸੀ ਸੁਪਨੇ ਰਾਹੀਂ ਤੇ ਹੁਣ ਦਰਸ਼ਨ ਵੀ ਨਹੀਂ ਹੁੰਦੇ। ਪਹਿਲਾਂ ਉਬਾਸੀ ਵੀ ਆਉਂਦੀ ਸੀ, ਪਹਿਰਾ ਵੀ ਆਉਂਦਾ ਸੀ, ਸੋ ਹੁਣ ਪਹਿਲਾਂ ਵਾਂਗ ਨਹੀਂ ਹੁੰਦਾ। ਸੋ ਇਹਦਾ ਕੀ ਕਾਰਨ ਹੋ ਸਕਦਾ ਹੈ, ਇਹਦੇ ਬਾਰੇ ਸਾਨੂੰ ਦੱਸਿਆ ਜਾਵੇ। ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਕੁਝ ਗੱਲਾਂ ਤੁਹਾਨੂੰ ਦੱਸਾਂਗੇ ਕਿ ਜਿਹਦੇ ਕਾਰਨ ਅਸੀਂ ਇਹ ਸਭ ਕੁਝ ਗਵਾ ਲੈਂਦੇ ਹਾਂ। ਸੋ ਇਨਸਾਨ ਤੋਂ ਖੁਦ ਹੀ ਇਹ ਇੱਕ ਗਲਤੀ ਹੋ ਜਾਂਦੀ ਹੈ ਜਿਹਦੇ ਨਾਲ ਇਹ ਸਭ ਕੁਝ ਹੀ ਨਜ਼ਰ ਆਉਣੋਂ ਹਟ ਜਾਂਦਾ, ਮਹਿਸੂਸ ਨਹੀਂ ਹੋਣਾ। ਸੋ ਇਹਦਾ ਕਾਰਨ ਹੈ ਆਪਾਂ ਇਸ ਵੀਡੀਓ ਰਾਹੀਂ ਜੋ ਦੱਸਾਂਗੇ। ਸੋ ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਵੀਡੀਓ ਚੱਲਦੀ ਚੱਲਦੀ ਨਾਲ ਦੀ ਨਾਲ ਪਹਿਲਾਂ ਲਾਈਕ ਇੱਕ ਜ਼ਰੂਰ ਕਰ ਦਿਆ ਕਰੋ। ਸੋ ਕਈਆਂ ਨੂੰ ਕਮੈਂਟ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸੋ ਲਾਈਕ ਤਾਂ ਆਪਾਂ ਸਾਰੇ ਹੀ ਕਰ ਸਕਦੇ ਹਾਂ। ਸੋ ਤੁਹਾਡਾ ਇੱਕ ਛੋਟਾ ਜਿਹਾ ਲਾਈਕ ਹੀ ਸਾਡੀ ਹਿੰਮਤ ਬਣਦਾ ਹੈ। ਸੋ ਬਾਕੀ ਜਿਨ੍ਹਾਂ ਨੂੰ ਵੀ ਸਾਡੇ ਨਾਲ ਗੱਲ ਕੀਤੀ ਆ, ਕੋਈ ਫਾਇਦਾ ਮਿਲਿਆ ਹੈ, ਇੰਸਟਾਗ੍ਰਾਮ ਤੇ ਵੀ ਸਾਡੇ ਨਾਲ ਜਿਨ੍ਹਾਂ ਜਿਨ੍ਹਾਂ ਦੀ ਗੱਲ ਹੋਈ ਆ, ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਨੂੰ ਇਹ ਵੀਡੀਓ ਸੁਣ ਕੇ ਲਾਭ ਮਿਲਦਾ ਹੈ ਤਾਂ YouTube ਤੇ ਵੀ ਕਮੈਂਟਾਂ ਰਾਹੀਂ ਜ਼ਰੂਰ ਦੱਸ ਦਿਆ ਕਰੋ ਜੀ। ਇਹਦੇ ਨਾਲ ਕੀ ਹੋਵੇਗਾ ਕਿ ਜਿਨ੍ਹਾਂ ਦੀ ਆਸ ਟੁੱਟ ਜਾਂਦੀ ਹੈ, ਜਿਨ੍ਹਾਂ ਦਾ ਵਿਸ਼ਵਾਸ ਪੀਰੋ ਮੁਰਸ਼ਿਦ ਉੱਪਰੋਂ ਉੱਠ ਜਾਂਦਾ ਹੈ, ਸੋ ਉਹਨਾਂ ਦਾ ਫਿਰ ਤੋਂ ਵਿਸ਼ਵਾਸ ਬਣ ਸਕਦਾ ਹੈ, ਇੱਕ ਆਸ ਮਿਲਦੀ ਹੈ, ਇੱਕ ਜਿਉਣ ਦੀ ਵਜ੍ਹਾ ਬਣ ਜਾਂਦੇ ਹੋ ਤੁਸੀਂ ਜੇਕਰ ਤੁਸੀਂ ਇਹ ਇੱਕ ਛੋਟਾ ਜਿਹਾ ਕਰਮ ਕਰ ਦਿੰਦੇ ਹੋ। ਵੈਸੇ ਜਿੰਨਿਆਂ ਨਾਲ ਵੀ ਅੱਜ ਤਾਈਂ ਗੱਲ ਇੰਸਟਾਗ੍ਰਾਮ ਤੇ ਹੋਈ ਆ, ਸੋ ਲਾਭ ਤਾਂ ਕਾਫੀਆਂ ਨੂੰ ਮਿਲਿਆ ਹੈ। ਸੋ ਉਹਦੇ ਤੇ ਤਾਂ ਕਮੈਂਟ ਆ ਜਾਂਦੇ ਆ ਸਾਨੂੰ। ਸੋ ਕੋਸ਼ਿਸ਼ ਕਰਨਾ ਜੀ, ਜੇਕਰ ਇਹ ਵੀਡੀਓ ਨੂੰ ਸੁਣਦੇ ਹੋ ਤਾਂ ਇਸ ਚੈਨਲ ਉੱਪਰ ਵੀ ਜ਼ਰੂਰ ਆਪਣਾ ਦੱਸਿਆ ਕਰੋ, ਸੋ ਜਿਹਦੇ ਨਾਲ ਹੋਰ ਵੀ ਦੂਸਰੇ ਜਣੇ ਦਾ ਵਿਸ਼ਵਾਸ ਵੱਧ ਸਕਦਾ ਹੈ। ਬਾਕੀ ਜਿਨ੍ਹਾਂ ਜਿਨ੍ਹਾਂ ਨਾਲ ਗੱਲ ਹੋਈ ਉਹ ਸਭ ਇਹ ਵੀ ਜਾਣਦੇ ਆ ਕਿ ਅਸੀਂ ਬਿਨਾਂ ਲਾਲਚ ਦੇ ਹੀ ਉਹਨਾਂ ਨੂੰ ਜੋ ਵੀ ਕਰਮ ਦੱਸੇ
ਤੇ ਉਹਨਾਂ ਨੇ ਕੀਤੇ ਵੀ ਹੈ। ਸੋ ਬਾਕੀ ਜੇਕਰ ਹੁਣ ਗੱਲ ਨਹੀਂ ਕਿਸੇ ਨਾਲ ਹੋ ਪਾ ਰਹੀ ਤਾਂ ਸਾਡੀ ਵੀ ਇੱਕ ਮਜਬੂਰੀ ਹੁੰਦੀ ਆ ਕਿ ਕੰਮਕਾਰ ਦੇ ਵਿੱਚ ਟਾਈਮ ਨਹੀਂ ਮਿਲਦਾ। ਸੋ ਵੈਸੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਇੱਕ ਦੇ ਸਵਾਲ ਦਾ ਜਵਾਬ ਜਿਹੜਾ ਦਿੱਤਾ ਜਾਵੇ। ਸੋ ਬਾਕੀ ਜਿਨ੍ਹਾਂ ਨੂੰ ਇਸ ਚੈਨਲ ਦੇ ਨਾਲ ਜੁੜ ਕੇ ਲਾਭ ਮਿਲਿਆ ਹੈ, ਸੋ ਅੱਜ ਉਹ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਜੀ।
ਤਾਂ ਵੀਡੀਓ ਨੂੰ ਚੱਲਦੇ ਚੱਲਦੇ ਲਾਈਕ ਜ਼ਰੂਰ ਕਰ ਦੇਣਾ ਜੀ। ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਸੋ ਇੱਥੇ ਮੇਨ ਵਿਸ਼ੇ ਬਾਰੇ ਪਹਿਲਾਂ ਗੱਲ ਕਰ ਲਈਏ ਕਿ ਇਸ ਤਰ੍ਹਾਂ ਕਿਉਂ ਹੁੰਦੀ ਹੈ ਕਿ ਪਹਿਲਾਂ ਜਦੋਂ ਅਸੀਂ ਸੇਵਾ ਕਰਨੀ ਸ਼ੁਰੂ ਕਰਦੇ ਹਾਂ ਤੇ ਦਰਸ਼ਨ ਹੁੰਦੇ ਆ, ਸੇਵਾ ਪੂਰੀ ਹੁੰਦੀ ਹੈ, ਸਫਲ ਹੁੰਦੀ ਹੈ, ਤਾਂ ਫਿਰ ਉਹੀ ਸੇਵਾ ਬਾਅਦ ਵਿੱਚ ਵੀ ਕਰਦੇ ਹਾਂ ਪਰ ਉਹਦਾ ਲਾਭ ਨਹੀਂ ਮਿਲਦਾ, ਸਾਨੂੰ ਦਰਸ਼ਨ ਨਹੀਂ ਹੋ ਰਹੇ। ਸੋ ਇੱਥੇ ਕਮੈਂਟਾਂ ਵਿੱਚ ਦੱਸਦੇ ਨੇ, ਸੋ ਕਹਿੰਦੇ ਨੇ ਕਿ ਪਹਿਲਾਂ ਉਬਾਸੀ ਵੀ ਆਉਂਦੀ ਸੀ, ਮਹਿਸੂਸ ਵੀ ਹੁੰਦੇ ਸੀ ਤੇ ਦਰਸ਼ਨ ਵੀ ਹੁੰਦੇ ਸੀ ਸੁਪਨੇ ਰਾਹੀਂ, ਪਰ ਇੱਦਾਂ ਦਾ ਹੁਣ ਕੁਝ ਨਹੀਂ ਹੋ ਰਿਹਾ, ਸਾਨੂੰ ਇਹਦੇ ਬਾਰੇ ਦੱਸਿਆ ਜਾਵੇ। ਸੋ ਦੇਖੋ, ਜਦੋਂ ਵੀ ਸਾਨੂੰ ਉਹ ਮਾਲਕ ਦਰਸ਼ਨ ਦਿੰਦਾ ਹੈ ਜਾਂ ਫਿਰ ਪਹਿਲਾਂ ਹੀ ਆਉਣ ਵਾਲੇ ਸਮੇਂ ਬਾਰੇ ਦੱਸ ਦਿੰਦਾ ਹੈ, ਤੇ ਫਿਰ ਇਨਸਾਨ ਉੱਥੇ ਕੁਝ ਗਲਤੀਆਂ ਕਰ ਲੈਂਦਾ ਹੈ ਜੋ ਕਿ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਨਹੀਂ ਕਰਨੀ।
ਸੋ ਜਦੋਂ ਇਨਸਾਨ ਗਲਤੀ ਕਰੇਗਾ, ਰੌਲਾ ਪਾਵੇਗਾ, ਉਹ ਸਭ ਕੁਝ ਗਵਾ ਲਵੇਗਾ। ਸੋ ਹਮੇਸ਼ਾ ਇਹਨਾਂ ਗੱਲਾਂ ਨੂੰ ਗੁਪਤ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਹਾਨੂੰ ਅੱਜ ਵੀ ਮਾਲਕ ਦੇ ਦਰਸ਼ਨ ਹੋ ਰਹੇ ਆ ਤੇ ਉਹਨਾਂ ਨੂੰ ਗੁਪਤ ਰੱਖੋ। ਹੁਣ ਆਪਾਂ ਖਾਣਾ ਖਾਂਦੇ ਆ, ਉਹਨੂੰ ਵੀ ਤਾਂ ਪਚਾਉਂਦੇ ਹੀ ਆ। ਸੋ ਇਸੇ ਤਰ੍ਹਾਂ ਨਾਲ ਜੇਕਰ ਅਸੀਂ ਉਸ ਪਰਮਾਤਮਾ ਦੀ ਗੱਲ ਨੂੰ ਗੁਪਤ ਰੱਖ ਲਵਾਂਗੇ ਤਾਂ ਫਿਰ ਉਹ ਗੱਲ ਇੰਨੀ ਕੁ ਨਿਖਰੇਗੀ ਕਿ ਆਉਣ ਵਾਲੇ ਸਮੇਂ ਵਿੱਚ ਆਪਣੇ ਆਪ ਸਾਰਿਆਂ ਦੇ ਮੂਹਰੇ ਖੁੱਲ੍ਹ ਕੇ ਆ ਜਾਂਦੀ ਹੈ ਗੱਲ। ਸੋ ਗੱਲ ਇੰਨੀ ਕੁ ਹੈ ਕਿ ਪਰਦਾ ਰੱਖਣਾ ਜ਼ਰੂਰੀ ਹੈ, ਕਿਉਂਕਿ ਉਹ ਪਰਮਾਤਮਾ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ। ਜਦੋਂ ਅਸੀਂ ਰੌਲਾ ਪਾ ਦਿੰਦੇ ਹਾਂ ਤੇ ਉਹ ਕਿਰਪਾ ਉੱਥੇ ਹੀ ਰੁਕ ਜਾਂਦੀ ਹੈ। ਸੋ ਜਦੋਂ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਸ਼ੁਰੂ ਕਰ ਦੋਗੇ ਤਾਂ ਫਿਰ ਇਹੋ ਜਿਹੀਆਂ ਮੁਸ਼ਕਲਾਂ ਕਦੇ ਵੀ ਨਹੀਂ ਆਉਣਗੀਆਂ। ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਹਾਂ ਸਾਨੂੰ ਦਰਸ਼ਨ ਹੋਏ ਆ ਪਰ ਅਸੀਂ ਦੱਸਣਾ ਹੈ, ਸੋ ਇਹਦੇ ਨਾਲ ਸ਼ਾਇਦ ਸਾਡੀ ਇੱਜ਼ਤ ਵਧੇਗੀ, ਸ਼ਾਇਦ ਹਰ ਕੋਈ ਸਾਡੀ ਇੱਜ਼ਤ ਕਰਨ ਲੱਗ ਪਵੇਗਾ। ਸੋ ਇੱਦਾਂ ਬਿਲਕੁਲ ਵੀ ਨਹੀਂ ਹੁੰਦੀ। ਜਿੱਦਣ ਇੱਜ਼ਤ ਕਰਾਉਣੀ ਹੈ ਉਸ ਮੁਰਸ਼ਿਦ ਨੇ ਆਪਣੇ ਆਪ ਹੀ ਕਰਾ ਲੈਣੀ ਆ।
ਜੇਕਰ ਉਸ ਬੁਲੰਦੀ ਤੱਕ ਪਹੁੰਚਣਾ ਹੈ ਤੇ ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਬਹੁਤ ਜ਼ਰੂਰੀ ਆ। ਫਿਰ ਜਿਸ ਦਿਨ ਉਹ ਆਪ ਮਾਲਕ ਆਉਂਦਾ ਹੈ ਤਾਂ ਫਿਰ ਇੱਜ਼ਤ ਵੀ ਕਰਵਾ ਦਿੰਦਾ ਆ, ਸਾਰੀ ਦੁਨੀਆ ਮੂਹਰੇ ਸੱਚਾਈ ਰੱਖ ਦਿੰਦਾ ਹੈ। ਸੋ ਗੱਲ ਨਿਖਰਨੀ ਸ਼ੁਰੂ ਹੋ ਜਾਂਦੀ ਹੈ। ਜਿਸ ਦਿਨ ਤੁਸੀਂ ਖੁਦ ਰੌਲਾ ਪਾਉਣਾ ਸ਼ੁਰੂ ਕਰੋਗੇ, ਕਦੇ ਕਾਮਯਾਬ ਨਹੀਂ ਹੋ ਪਾਉਂਗੇ। ਸੋ ਜਿਸ ਦਿਨ ਤੁਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਸ਼ੁਰੂ ਕਰ ਦੋਗੇ, ਫਿਰ ਦੇਖੋਗੇ ਕਿ ਗੱਲ ਕਿੰਨੀ ਜ਼ਿਆਦਾ ਨਿਖਰ ਕੇ ਆਉਂਦੀ ਆ। ਸੋ ਆਪਣੇ ਆਪ ਵਿੱਚ ਰਹਿਣਾ ਪਸੰਦ ਕਰੋ, ਨਾ ਹੀ ਕਿ ਇਹਨਾਂ ਰੌਲਿਆਂ ਦੇ ਵਿੱਚ ਪੈਣ ਦੀ ਕੋਸ਼ਿਸ਼ ਕਰੋ। ਜਦੋਂ ਇਨਸਾਨ ਬੱਲੇ ਬੱਲੇ ਨੂੰ ਪੈ ਜਾਂਦਾ ਹੈ, ਪਰ ਚਾਅ ਹਰ ਇੱਕ ਦੇ ਮਨ ਵਿੱਚ ਹੁੰਦਾ ਆ ਕਿ ਅਸੀਂ ਹਰ ਇੱਕ ਨਾਲ ਗੱਲ ਕਰੀਏ ਕਿ ਸਾਨੂੰ ਸਾਡੇ ਮੁਰਸ਼ਿਦ ਦੇ ਦਰਸ਼ਨ ਹੋ ਰਹੇ ਆ, ਸਾਨੂੰ ਤਾਂ ਗੱਲ ਪਹਿਲਾਂ ਹੀ ਉਹ ਮਾਲਕ ਦਿਖਾ ਰਿਹਾ ਆ। ਸੋ ਕਦੇ ਵੀ ਇਹਨਾਂ ਗੱਲਾਂ ਦਾ ਹੰਕਾਰ ਮਾਣ ਨਹੀਂ ਕਰਨਾ। ਸੋ ਮਾਲਕ ਦੀ ਰਜ਼ਾ ਵਿੱਚ ਰਹਿਣਾ ਆ, ਸਗੋਂ ਹੋਰ ਵੀ ਜ਼ਿਆਦਾ ਕੋਸ਼ਿਸ਼ ਕਰਨੀ ਹੈ ਕਿ ਅਸੀਂ ਵੱਧ ਚੜ੍ਹ ਕੇ ਸੇਵਾ ਕਰੀਏ, ਜਿਹਦੇ ਨਾਲ ਗੱਲ ਹੋਰ ਵੀ ਜ਼ਿਆਦਾ ਨਿਖਰੇ। ਸੋ ਜਦੋਂ ਇੰਨੀ ਕੁ ਅਸੀਂ ਗਲਤੀ ਕਰ ਲੈਂਦੇ ਹਾਂ, ਫਿਰ ਸਭ ਕੁਝ ਉੱਥੇ ਰੁਕ ਜਾਂਦਾ, ਕਿਉਂਕਿ ਇੱਕ ਹੁੰਦਾ ਆ ਕਿ ਜਦੋਂ ਅਸੀਂ ਰੌਲਾ ਪਾਉਂਦੇ ਹਾਂ ਤੇ ਕਈਆਂ ਦੇ ਮਨਾਂ ਦਾ ਸਾਨੂੰ ਨਹੀਂ ਪਤਾ ਕਿਸੇ ਦੇ ਮਨ ਵਿੱਚ ਕੀ ਚੱਲਦਾ ਹੈ। ਸੋ ਬਹੁਤ ਤਰ੍ਹਾਂ ਦੇ ਇਸ ਦੁਨੀਆ 'ਤੇ ਲੋਕ ਨੇ ਜਿਹੜੇ ਕਿ ਘੁੰਮ ਫਿਰ ਕੇ ਕਿਤੇ ਨਾ ਕਿਤੇ ਤੁਹਾਡਾ ਕੰਮ ਵਿਗਾੜ ਦਿੰਦੇ ਨੇ, ਪਾਬੰਦੀ ਲਗਾ ਦਿੰਦੇ ਆ, ਰੋਕ ਲਾ ਦਿੱਤੀ ਜਾਂਦੀ ਆ, ਪਹਿਰੇ ਨੂੰ ਰੋਕ ਦਿੱਤਾ ਜਾਂਦਾ ਆ ਕਿ ਇਹ ਇਨਸਾਨ ਕਾਮਯਾਬ ਨਾ ਬਣ ਸਕੇ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖੋ, ਚਾਹੇ ਜਿੰਨਾ ਵੀ ਤੁਹਾਡਾ ਕਿਸੇ ਦੇ ਨਾਲ ਤੇ ਪਿਆਰ ਹੈ, ਪਰ ਇਹਨਾਂ ਗੱਲਾਂ ਨੂੰ ਜਿੰਨਾ ਗੁਪਤ ਰੱਖੋਗੇ ਉਨਾ ਹੀ ਲਾਭ ਲੈ ਪਾਓਗੇ ਜੀ।
ਬਾਕੀ ਜੇਕਰ ਇੱਥੇ ਤੁਹਾਡੇ ਤੋਂ ਕੋਈ ਗਲਤੀ ਹੋ ਗਈ ਹੈ ਤਾਂ ਉਹਦੀ ਮਾਫੀ ਮੰਗਣੀ ਸ਼ੁਰੂ ਕਰ ਦਿਓ, ਤਾਂ ਸੇਵਾ ਪਹਿਲਾਂ ਵਾਂਗੂ ਕਰਨੀ ਸ਼ੁਰੂ ਕਰ ਦਿਓ, ਇਹਨਾਂ ਗੱਲਾਂ ਨੂੰ ਗੁਪਤ ਰੱਖਣਾ ਸ਼ੁਰੂ ਕਰ ਦਿਓ, ਫਿਰ ਦੇਖੋਗੇ ਕਿ ਪਰਮਾਤਮਾ ਦੀ ਕਿਵੇਂ ਕਿਰਪਾ ਹੁੰਦੀ ਹੈ। ਸੋ ਸਵਾ ਮਹੀਨਾ ਜਾਣੀ ਕਿ 5 ਵੀਰਵਾਰ ਜਾਂ ਫਿਰ ਤੁਸੀਂ ਐਤਵਾਰ ਦੀ ਸੇਵਾ ਕਰਦੇ ਹੋ ਤੇ ਇਹਨਾਂ ਦਿਨਾਂ 'ਤੇ ਵੱਧ ਚੜ੍ਹ ਕੇ ਸੇਵਾ ਕਰ ਲਵੋ, ਇਹਦੇ ਨਾਲ ਫਿਰ ਸਭ ਕੁਛ ਸੈੱਟ ਹੋਣ ਲੱਗ ਪਵੇਗਾ, ਸੰਕੇਤ ਆਪਣੇ ਆਪ ਤੁਹਾਨੂੰ ਮਿਲਣ ਲੱਗ ਪੈਣਗੇ, ਵਿਚਾਰਾਂ ਬਦਲ ਜਾਣਗੀਆਂ ਜੀ। ਹੁਣ ਆਪਾਂ ਇੱਥੇ ਇੱਕ ਅੱਧਾ ਕਮੈਂਟ ਦੱਸ ਦਿੰਦੇ ਹਾਂ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਘਰ ਵਿੱਚ ਹਰ ਰੋਜ਼ ਬਿੱਲੀਆਂ ਆ ਜਾਂਦੀਆਂ। ਸੋ ਦੇਖੋ, ਮਾੜੀ ਮਾੜੀ ਗੱਲ ਨੂੰ ਲੈ ਕੇ ਕਦੇ ਵੀ ਵਹਿਮ ਨਾ ਕਰੋ। ਬਾਕੀ ਬਿੱਲੀਆਂ ਤਾਂ ਸਾਰਿਆਂ ਦੇ ਹੀ ਤੁਰੀਆਂ ਫਿਰਦੀਆਂ ਰਹਿੰਦੀਆਂ ਆ।
ਸੋ ਇਹਨਾਂ ਗੱਲਾਂ ਨੂੰ ਲੈ ਕੇ ਕਦੇ ਵੀ ਵਿਚਾਰ ਨਹੀਂ ਕਰਨੀ। ਸੋ ਆਪਣਾ ਕਰਮ ਕਰਦੇ ਜਾਓ, ਜੇਕਰ ਤੁਹਾਡਾ ਕਰਮ ਚੰਗਾ ਹੈ ਤਾਂ ਉਹ ਪਰਮਾਤਮਾ ਕੁਝ ਮਾੜਾ ਵੀ ਨਹੀਂ ਹੋਣ ਦਿੰਦਾ। ਸੋ ਕਰਮ ਕਰਨਾ ਜ਼ਰੂਰੀ ਹੈ, ਨਾ ਹੀ ਕਿ ਅਸੀਂ ਜੇਕਰ ਅੱਜ ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਵਹਿਮ ਕਰਨ ਲੱਗ ਪਏ ਤਾਂ ਫਿਰ ਵਹਿਮ ਵਿੱਚ ਹੀ ਇਨਸਾਨ ਫਸ ਕੇ ਰਹਿ ਜਾਂਦਾ। ਸੋ ਇਸ ਕਰਕੇ ਇਹਨਾਂ ਗੱਲਾਂ ਨੂੰ ਇਗਨੋਰ ਕਰਕੇ ਆਪਣਾ ਚੰਗਾ ਕਰਮ ਕਰੋ। ਸੋ ਜੋ ਅਸੀਂ ਕਰਮ ਚੰਗੇ ਕਰਾਂਗੇ ਤੇ ਚੰਗਾ ਹੀ ਫਲ ਪਾਵਾਂਗੇ। ਸੋ ਚੰਗਾ ਕਰਮ ਹਮੇਸ਼ਾ ਕਰਦੇ ਜਾਓ, ਫਲ ਦੀ ਇੱਛਾ ਨਾ ਰੱਖੋ।
ਉਹ ਪਰਮਾਤਮਾ ਜਾਣੀ ਜਾਣ ਹੈ, ਉਹ ਸਭ ਕੁਝ
ਸਮਾਂ ਆਉਣ ਤੇ ਸਹੀ ਕਰ ਦਿੰਦਾ ਹੈ। ਸੋ ਹੁਣ ਇੱਥੇ ਆਪਾਂ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਖੇਤਾਂ ਵਿੱਚ ਪੁਰਾਣੀ ਜਗ੍ਹਾ ਹੈ, ਸੋ ਕਿਹਦੀ ਹੈ ਜਗ੍ਹਾ? ਕਹਿੰਦੇ ਕਿ ਪੀਰਾਂ ਦੀ ਆ, ਸਾਨੂੰ ਪਤਾ ਨਹੀਂ ਲੱਗਦਾ। ਸੋ ਕਿਵੇਂ ਪਤਾ ਲੱਗ ਸਕਦਾ ਹੈ? ਸੋ ਦੇਖੋ, ਜੇਕਰ ਖੇਤਾਂ ਵਿੱਚ ਕੋਈ ਪੁਰਾਣੀ ਜਗ੍ਹਾ ਹੈ, ਸੋ ਕਿਸੇ ਨਾਮ ਤੋਂ ਤਾਂ ਉਹਨਾਂ ਨੂੰ ਪੂਜਦੇ ਹੀ ਹੋਣਗੇ। ਸੋ ਆਪਣੇ ਬਜ਼ੁਰਗਾਂ ਨਾਲ ਗੱਲ ਕਰੋ। ਸੋ ਪੁਰਾਣੇ ਜਦੋਂ ਅਸੀਂ ਆਪਣੇ ਬਜ਼ੁਰਗਾਂ ਨਾਲ ਗੱਲ ਕਰਨ ਦੀ, ਖੋਜ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਜ਼ਰੂਰ ਕੋਈ ਨਾ ਕੋਈ ਸੁਰਾਖ ਮਿਲ ਜਾਂਦਾ ਹੈ।
ਸੋ ਬਾਕੀ ਜੇਕਰ ਨਹੀਂ ਪਤਾ ਲੱਗ ਰਿਹਾ, ਤੁਸੀਂ ਸੇਵਾ ਤਾਂ ਕਰਦੇ ਹੀ ਹੋਵੋਗੇ, ਜੇਕਰ ਜਗ੍ਹਾ ਬਣੀ ਹੋਈ ਆ ਚਿਰਾਗ ਬੱਤੀ ਵੀ ਕਰਦੇ ਹੋਵੋਗੇ, ਥੋੜਾ ਜਿਹਾ ਚੇਂਜ ਕਰ ਦਿਓ, ਸਵਾ ਮਹੀਨਾ ਲਗਾਤਾਰ ਰੈਗੂਲਰ ਸੇਵਾ ਕਰਨੀ ਸ਼ੁਰੂ ਕਰ ਦਿਓ ਤਾਂ ਫਿਰ ਆਪਣੇ ਆਪ ਜੋ ਸਵਾ ਮਹੀਨੇ ਦੇ ਵਿੱਚ ਤੁਹਾਨੂੰ ਦਰਸ਼ਨ ਹੋਣਗੇ।
ਪਰ ਹੁਣ
ਸੋ ਫਿਰ ਉਸ ਸਰੂਪ ਨੂੰ ਪੂਜਣਾ ਸ਼ੁਰੂ ਕਰ ਦਿਓ ਤੇ ਹੌਲੀ ਹੌਲੀ ਗੱਲ ਜਿਹੜੀ ਹੋਰ ਵੀ ਜ਼ਿਆਦਾ ਕਲੀਅਰ ਹੋ ਜਾਵੇਗੀ। ਸੋ ਸਵਾ ਮਹੀਨਾ ਫਿਰ ਲਗਾਤਾਰ ਚਿਰਾਗਾਂ ਨੂੰ ਵਧਣ ਨਹੀਂ ਦੇਣਾ, ਦਿਨ ਰਾਤ ਜਗਦੇ ਹੀ ਰਹਿਣੇ ਚਾਹੀਦੇ ਆ ਤੇ ਸੇਵਾ ਵੱਧ ਚੜ੍ਹ ਕੇ ਸ਼ੁਰੂ ਕਰ ਦਿਓ, ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਿਓ ਤਾਂ ਫਿਰ ਉਹ ਕੋਈ ਨਾ ਕੋਈ ਪਰਮਾਤਮਾ ਜ਼ਰੂਰ ਇਸ਼ਾਰਾ ਤੁਹਾਨੂੰ ਦੇਵੇਗਾ।